ਵਾਹਿਗੁਰੂ ਗੁਰੂ ਗਰੀਬ ਨਵਾਜ, Sant ਸਹਾਈ ਜੀ ਦੇਵ, ਭਵਜਲ ਤਾਰਨ ਹਾਰ, ਸ਼ਬਦ ਬੂਝੇ ਜਾਣੀਐ, ਨਾਨਕ ਨਾਮ ਪਿਆਰੋ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਬੋਲਿਆ ਕਰੋ ਭੈਣੋ ਸਾਰੇ।
ਜਿਹੜੇ ਤੇਰੇ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਤੇਰੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ, ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ।
ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ, ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ।
ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ, ਮੇਰੇ ਪਿਆਰੇ ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਤੇਰੇ ਰੰਗਾਂ ਦੇ ਵਿੱਚ ਰਤੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰਤੇ, ਮੁਖੜਾ ਨੀ ਤੈਥੋਂ ਮੋੜਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba ਜ਼ੋਰਾਵਰ Singh, ਧੰਨ ਧੰਨ Baba ਫਤਿਹ Singh, ਜਗਤ ਮਾਤਾ ਗੁਜਰ ਕੌਰ, ਉਹਨਾਂ ਦੀ ਪਵਿੱਤਰ ਪਾਵਨ ਧਰਤੀ, ਪੂਰਨ ਬ੍ਰਹਮ ਗਿਆਨੀ ਕਹਿਣੀ ਤੇ ਕਰਨੀ ਦੇ ਪੂਰੇ ਸ਼੍ਰੀਮਾਨ Sant ਬਾਬਾ Narayan Singh Moni ਜੀ ਮਹਾਰਾਜ, ਜਿਨ੍ਹਾਂ ਨੇ ਕਿ ਦੋ ਹਜ਼ਾਰ ਚਾਰ ਦੇ ਵਿੱਚ ਨਗਰ Kirtan ਦੇ ਦੌਰਾਨ ਮਹਾਂਪੁਰਖਾਂ ਨੇ ਆਪਣੇ ਸਰੀਰ ਦਾ ਪਰਿਤਿਆਗ ਕੀਤਾ ਸੀ ਤੇ ਹਰ ਸਾਲ ਜੋ ਮਹਾਂਪੁਰਖਾਂ ਦੀ ਯਾਦ ਵਿੱਚ ਇਹ ਸਮਾਗਮ, ਗੁਰਮਤਿ ਸਮਾਗਮ ਮਨਾਏ ਜਾਂਦੇ ਨੇ। ਤੇ ਇਹ ਜਿਹੜਾ ਸਥਾਨ ਬਣਿਆ ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ Sant ਬਾਬਾ Narayan Singh Moni ਜੀ, ਉਹਨਾਂ ਦੀ ਪਵਿੱਤਰ ਯਾਦ ਵਿੱਚ, ਜੋ ਕਿ ਮਹਾਂਪੁਰਖਾਂ ਨੇ ਧਰਤੀ ਦੇ ਸਾਹਮਣੇ ਗੱਤਕਾ ਖੇਡਦੇ ਹੋਏ ਸੰਗਤਾਂ ਨੂੰ ਜੌਹਰ ਦਿਖਾਉਂਦੇ ਗੱਤਕੇ ਦੇ ਜੈਕਾਰਾ ਛੱਡ ਕੇ ਮਹਾਂਪੁਰਖਾਂ ਨੇ ਆਪਣੇ ਸਰੀਰ ਦਾ ਤਿਆਗ ਪਰਿਤਿਆਗ ਕਰ ਦਿੱਤਾ। ਪੰਜਾਂ ਪਿਆਰਿਆਂ ਦੀ ਗੱਡੀ ਦੇ ਵਿੱਚ ਬੈਠ ਕੇ ਜੈਕਾਰਾ ਛੱਡ ਕੇ ਮਹਾਂਪੁਰਖ ਸੱਚਖੰਡ ਚਲੇ ਗਏ ਸੀ ਤੇ ਇਹ ਸਥਾਨ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਬਣਾਇਆ, ਯਾਦਗਾਰ ਸ਼੍ਰੀਮਾਨ Sant ਬਾਬਾ Narayan Singh ਜੀ Moni. ਤੇ ਦੂਸਰਾ ਸਮੂਹ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ, ਭਾਈ ਜੋਗਾ Singh, ਭਾਈ ਟਿੱਕਾ Singh, ਜੋ ਕਿ ਯੂ ਐਸ ਏ ਤੋਂ ਆ ਕੇ ਬੜੀ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਜੋ ਕਿ ਅੱਜ ਲੰਗਰ ਹਾਲ ਦਾ ਲੈਂਟਰ ਪੈ ਰਿਹਾ। ਸਮੂਹ ਸੰਗਤਾਂ ਵੱਲੋਂ ਲੰਗਰ ਹਾਲ ਦੀ ਸੇਵਾ ਸ਼ੁਰੂ ਕੀਤੀ ਗਈ ਸੀ ਤੇ ਅੱਜ ਉਸ ਦਾ ਲੈਂਟਰ ਪੈ ਰਿਹਾ। ਸਾਰੀਆਂ ਗੁਰਸਿੱਖ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਤੇ ਆਪਣੇ ਨੂੰ ਜੀਵਨ ਸਫਲਾ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਸਾਲਾਨਾ ਗੁਰਮਤਿ ਸਮਾਗਮ ਇੱਥੇ ਹੁੰਦੇ ਨੇ, ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਆਉਂਦਾ ਹੈ ਤੇ ਉਸ ਕਰਕੇ ਫਿਰ ਜਿਹੜਾ ਲੰਗਰ ਹਾਲ ਆ ਬੜੀ ਭਾਰੀ ਦਿੱਕਤ ਆਉਂਦੀ ਤੇ ਉਸ ਸਮੇਂ ਦੇ ਵਿੱਚ ਤੇ ਹੁਣ ਸਾਰੀਆਂ ਸੰਗਤਾਂ ਲਈ ਇਹ ਜਿਹੜਾ ਲੰਗਰ ਹਾਲ ਬਹੁਤ ਖੁੱਲ੍ਹਾ ਬਣਿਆ। ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ, ਦੇਸ਼ ਵਿਦੇਸ਼ ਦੀਆਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਯੋਗਦਾਨ ਪਾਇਆ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ। ਸਾਰੀਆਂ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ ਦਾ ਦਾਸ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਆ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਆ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਵਾਹ ਵਾਹ ਮੁਖੜਾ ਨੀ ਤੈਥੋਂ ਮੋੜਦੇ, ਵਾਹ ਵਾਹ ਮੁਖੜਾ ਨੀ ਤੈਥੋਂ ਮੋੜਦੇ,
ਮੁਖੜਾ ਨੀ ਤੈਥੋਂ ਮੋੜਦੇ, ਵਾਹੋ ਵਾਹੋ ਮੁਖੜਾ ਨੀ ਤੈਥੋਂ ਮੋੜਦੇ।
ਵਾਹੋ ਵਾਹੋ ਮੁਖੜਾ ਨੀ ਤੈਥੋਂ ਮੋੜਦੇ, ਵਾਹੋ ਵਾਹੋ ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਆ ਰੰਗਾਂ ਦੇ ਵਿੱਚ ਰੰਗੇ, ਮੁਖੜਾ ਨੀ ਤੈਥੋਂ ਮੋੜਦੇ, ਜਿਹੜੇ ਤੇਰੇ ਆ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਵਾਹ ਜੀ।
ਜਿਹੜੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਜਿਹੜੇ ਤੇਰੇ ਆ ਰੰਗਾਂ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰੇ ਆ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨੀ ਤੈਥੋਂ ਮੋੜਦੇ।
ਰੱਤੇ ਸਹੀ ਜੇ ਮੁਖ ਨਾਲ
ਮੁਖ ਨਾ ਰੰਗ
ਜਿਨੀ ਸਜਾਤਾ ਸਾਈ,
ਝੜ ਝੜ ਪਵਤੇ ਕੱਚੇ
ਬਿਰਹੀ ਜਿਨਾ ਕਾਰ ਨ ਆਈ।
ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ,
ਸਭ ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਓ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ ਹਰਿ ਕੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰਿ ਕੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ।